ਜੋਤ।
ਹਾਂਜੀ ਮੰਮੀ।
ਮੇਰੀ ਗੱਲ ਸੁਣ ਬੇਟੇ, ਤੇਰੀ ਤੇ ਜੀਤੇ ਦੀ ਕੀ ਗੱਲ ਹੋ ਰਹੀ ਸੀ?
ਕੁਛ ਨਹੀਂ, ਸਾਡੀ ਤਾਂ ਆਪਸ 'ਚ ਗੱਲ ਹੋ ਰਹੀ ਸੀ।
ਬੋਲਣ ਤਾਂ ਲੱਗ ਰਹੀ ਸੀਗੀ।
ਨਹੀਂ ਜੀ।
ਹੋਈ ਹੋਣੀ ਕੋਈ ਤਾਂ ਗੱਲ।
ਨਹੀਂ ਮੰਮੀ, ਸਾਡੀ ਤਾਂ ਹੋਈ।
ਦੱਸ।
ਕੋਈ ਗੱਲ ਕਿਉਂ ਨਹੀਂ ਹੋਈਗੀ? ਲੁੱਤਿਆਂ ਲਾਈ ਜਾਂਦੀ ਸੀ ਬੈਠੀ।
ਨਹੀਂ ਜੀ, ਕੋਈ ਗੱਲ ਨਹੀਂ ਹੋਈਗੀ।
ਖਾ ਆਪਦੇ ਭਾਈ ਦੀ ਸਹੁੰ।
ਮੇਰੀ ਗੱਲ ਸੁਣ ਲਾ, ਇਹਨੇ ਦੋਨੇ ਭੈਣ ਭਰਾਵਾਂ ਦਾ ਇੰਨਾ ਪਿਆਰ ਹੈਗਾ ਹੱਦ ਤੋਂ ਜ਼ਿਆਦੇ। ਜੇ ਇਹਨਾਂ 'ਚ ਕੋਈ ਗੱਲਬਾਤ ਉਨੀ ਨੇਕੀ ਹੋਊਗੀ ਨਾ, ਰਹਿੰਦੀ ਇਸ ਘਰ 'ਚ ਤੂੰ ਵੀ ਨਹੀਂ ਹੈਗੀ। ਹੁਣ ਆਪਦੀ ਸਮਝ ਸੋਚ ਕੇ ਕੋਈ ਗੱਲ ਕਰੀ, ਫੇਰ ਤੂੰ ਕਹਿਣੀ ਆ ਮੇਰੀ ਧੀ ਟੋਕਦੀ ਆ। ਟੋਕੂਗੀ ਤਾਂ ਇਹ ਹੈਗੀ, ਉਹ ਪੜ੍ਹੀ ਲਿਖੀ ਆ, ਇਹ ਕੋਈ ਨਿਆਣੀ ਨਹੀਂ ਵੀ ਇਹਨੂੰ ਅਕਲ ਨਹੀਂ ਹੈਗੀ। ਜਾ ਭੱਜ ਜਾ, ਝਾੜੂ ਪੋਚਾ ਕਰ ਲਾ, ਉਹ ਪਿਆ ਸਵੇਰੇ ਦਾ।
ਇਹ ਕਹਿੰਦੀ ਕਿਉਂ ਨਹੀਂ ਸੀ? ਇਹ ਬਹੁਤ ਹੁਸ਼ਿਆਰ ਆ, ਬੈਠੀ ਮੇਰੀ ਚੁਗਲੀਆਂ ਕਰੀ ਜਾਂਦੀ ਸੀ, ਮੈਂ ਆਪ ਸੁਣਿਆ ਆਪਦੇ ਕੰਨਾਂ ਨਾਲ। ਇੱਕ ਦੀਆਂ ਚਾਰ ਲਾ ਕੇ ਦੱਸੀ ਜਾਂਦੀ ਸੀ ਵੀਰੇ ਨੂੰ।
ਅੱਛਾ। ਕੋਈ ਗੱਲ ਨਹੀਂ, ਤੂੰ ਨਾ ਬੋਲੀ ਹੁਣ, ਹੁਣ ਮੈਂ ਬੋਲੂੰਗੀ। ਤੈਂ ਕੁਛ ਨਹੀਂ ਕਹਿਣਾ ਹੈਗਾ, ਮੈਂ ਆਪੇ ਸਮਝੂ, ਠੀਕ ਆ?
ਇਹਨੂੰ ਤਾਂ ਮੈਂ ਨੋਟ ਕਰ ਦੂੰਗੀ।
ਤੈਂ ਕੁਛ ਨਹੀਂ ਲੋਟ ਕਰਨਾ, ਜਦੋਂ ਮੈਂ ਬੈਠੀ ਹਾਲੇ ਤੂੰ ਕਿਵੇਂ ਲੋਟ ਕਰ ਦੇਂਗੀ? ਐਵੇਂ ਨਹੀਂ ਬੌਲੇ ਬਣਦੇ ਹੁੰਦੇ।
ਕੱਲ ਦੀ ਭੂਤਨੀ ਅੱਜ ਆ ਕੇ ਸਾਡੇ 'ਚ ਫਰਕ ਪਵਾਉਣ ਨੂੰ ਫਿਰਦੀ ਆ, ਦੇਖ ਲਾ।
ਕੋਈ ਗੱਲ ਨਹੀਂ, ਹੁਣ ਮੈਨੂੰ ਵੀ ਪਤਾ ਲੱਗ ਗਿਆ ਵੀ ਇਹ ਕਿੱਡੀ ਚਲਾਕ ਆ ਗਈ। ਹੁਣ ਮੈਂ ਦੇਊਂ ਇਹਦੇ ਨਾਸਾਂ 'ਚ ਹੱਥ।
ਹਾਂ, ਕੋਈ ਨਹੀਂ, ਤੂੰ ਦੇਖ ਲਈ, ਇਹਦੇ ਅੱਗੇ ਅੱਗੇ ਹੋਰ ਵੀ ਰੰਗ ਦਿਖਾਊਗੀ ਇਹ।
ਹਾਂ, ਦੇਖੀ ਤੂੰ, ਇਹ ਹੁਣ ਇਹ ਕੀ ਜਾਣੂਗੀ ਵੀ ਇਹਨੇ ਮੈਂ ਕਿਵੇਂ ਪੰਗਾ ਲੈਤਾਗਾ।
ਹਾਂ।
ਮੈਨੂੰ ਨਹੀਂ ਪਤਾ ਤੀ, ਮੈਨੂੰ ਤਾਂ ਐਂ ਤੀ ਲੈ ਵੀ ਕਿੱਡੀ ਭੋਲੀ ਆ, ਮੈਂ ਤਾਂ ਇਹਦੀ ਇੰਨੀ ਮੇਰ ਲੈਂਦੀ ਮਰਦੀ ਸੀਗੀ। ਮੈਨੂੰ ਤਾਂ ਪਤਾ ਨਹੀਂ ਤੀ ਵੀ ਕਿੰਨੀ ਇਹ ਚਲਾਕ ਆ ਗਈ ਹੈ, ਤੁਹਾਡੇ 'ਚ ਫਰਕ ਪਵਾਉਂਦੀ ਆ ਦੋਏ ਭੈਣ ਭਾਈਆਂ 'ਚ। ਚਲ ਕੋਈ ਨਾ ਪੁੱਤ, ਤੂੰ ਨਾ ਟੈਨਸ਼ਨ ਲੈ, ਜਾ ਕੰਮ ਕਰ ਜਾ ਕੇ।
ਬਹੁਤ।